ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਇੰਡਸਟਰੀ ਦੀ ਸਭ ਤੋਂ ਪਿਆਰੀ ਜੋੜੀ ਕਹੀ ਜਾਣ ਵਾਲੀ Vicky kaushal ਤੇ Katrina Kaif ਦੀ, ਜਿਨ੍ਹਾਂ ਦੇ ਘਰ ਖੁਸ਼ਖਬਰੀ ਆਈ ਹੈ। ਉਹਨਾਂ ਦੇ ਬੇਟੇ ਦਾ ਜਨਮ ਹੋਇਆ ਤੇ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਗਿਆ ਤੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਤੇ ਉੱਥੇ ਹੀ ਐਕਟਰੈਸ ਪਰਿਨੀਤੀ ਚੋਪੜਾ ਦੇ ਵੱਲੋਂ ਵੀ ਜੋ ਹੈ ਇਸ ਕਪਲ ਨੂੰ ਵਧਾਈ ਦਿੱਤੀ ਗਈ ਹੈ। ਦੱਸ ਦਈਏ ਕਿ Katrina Kaif, ਜਿਨ੍ਹਾਂ ਦੀ ਉਮਰ 42 ਇਅਰਸ ਹੈ, ਉਹ ਮਾਂ ਬਣ ਚੁੱਕੇ ਨੇ। ਸੋਸ਼ਲ ਮੀਡੀਆ ਉੱਤੇ ਫੈਨਸ ਨੂੰ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ ਤੇ ਫੈਨਸ ਲਗਾਤਾਰ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਵਿੱਕੀ ਅਤੇ ਕੈਟਰੀਨਾ ਨੇ 2021 ਦੇ ਵਿੱਚ ਵਿਆਹ ਕਰਵਾਇਆ ਸੀ ਤੇ ਉਹਨਾਂ ਨੇ ਇਸੇ ਸਾਲ 23 ਸਤੰਬਰ ਨੂੰ ਆਪਣੀ ਪ੍ਰੈਗਨੈਂਸੀ ਦੀ ਅਨਾਉਂਸਮੈਂਟ ਵੀ ਕੀਤੀ ਸੀ। ਇਸੇ ਖਬਰ ਤੋਂ ਬਾਅਦ ਇੱਕ ਦਿਲਚਸਪ ਪਹਿਲੂ ਵੀ ਸਾਹਮਣੇ ਆਇਆ। ਬੱਚੇ ਦੀ ਜਨਮ ਤਰੀਕ 7 ਨਵੰਬਰ ਹੈ ਤੇ ਇਸ ਦੇ ਨਾਲ ਹੀ ਇਸ ਕਪਲ ਦਾ ਇੱਕ ਖਾਸ ਨਿਊਮਰੋਲੋਜੀਕਲ ਕਨੈਕਸ਼ਨ ਵੀ ਆ। ਬੇਬੀ 7 ਤਰੀਕ ਨੂੰ ਪੈਦਾ ਹੋਇਆ। ਨਿਊਰੋਲੋਜੀ ਦੇ ਐਂਗਲ ਤੋਂ ਦੇਖਿਆ ਜਾਵੇ ਤਾਂ Vicky kaushal ਤੇ Katrina Kaif ਦੀ ਜਨਮ ਤਰੀਕ ਦਾ ਮੁਲਾਂਕ ਵੀ 7 ਹੀ ਬਣਦਾ ਹੈ। ਕੈਟਰੀਨਾ ਦਾ ਜਨਮ 16 ਜੁਲਾਈ ਨੂੰ ਹੋਇਆ ਸੀ, ਜਦਕਿ Vicky kaushal 16 ਮਈ ਨੂੰ ਪੈਦਾ ਹੋਏ ਸੀ। ਦੋਵਾਂ ਦਾ ਮੁਲਾਂਕ 7 ਹੈ। ਇਸ ਜੋੜੇ ਨਾਲ ਉਹਨਾਂ ਦੇ ਬੇਟੇ ਦਾ ਮੁਲਾਂਕ 7 ਹੋਣਾ ਕਾਫੀ ਇਤਫਾਕ ਹੈ ਜਾਂ ਯੋਜਨਾਬੱਧ ਹੈ, ਇਸ ਬਾਰੇ ਤਾਂ ਜੋੜਾ ਹੀ ਦੱਸ ਸਕਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਮੁਲਾਂਕ 7 ਦੀ, ਤਾਂ ਕਿਹਾ ਜਾਂਦਾ ਹੈ ਕਿ ਕਾਫੀ ਜ਼ਿਆਦਾ ਸ਼ਾਰਪ ਮਾਈਂਡਡ ਹੁੰਦੇ ਆ, ਹਾਰਡ ਵਰਕਰ ਹੁੰਦੇ ਆ ਤੇ ਇਹਨਾਂ ਨੂੰ ਸਕਸੈਸ ਵੀ ਮਿਲਦੀ ਹੈ। ਤਾਂ ਜਿਸ ਦਾ ਸਬੂਤ ਇਸ ਜੋੜੇ ਦਾ ਕਰੀਅਰ ਹੈ, ਜਿਸ ਨੇ ਹਰ ਕਿਸੇ ਨੂੰ ਦਿਖਾਇਆ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਾਰਡ ਵਰਕ ਵੀ ਕੀਤਾ ਤੇ ਇਹਨਾਂ ਨੂੰ ਸਕਸੈਸ ਮਿਲੀ ਹੈ। ਵਰਕ ਫਰੰਟ ਦੀ ਗੱਲ ਕਰੀਏ ਤਾਂ Katrina Kaif ਦੀ ਆਖਰੀ ਫਿਲਮ ਰਿਲੀਜ਼ ਮੈਰੀ ਕ੍ਰਿਸਮਸ ਸੀ। ਉੱਥੇ Vicky kaushal ਦੀਆਂ ਕਈ ਫਿਲਮਾਂ ਪਾਈਪਲਾਈਨ ਦੇ ਵਿੱਚ ਨੇ, ਜਿਨ੍ਹਾਂ ਵਿੱਚ ਆਲੀਆ ਭੱਟ ਅਤੇ ਰਣਵੀਰ ਕਪੂਰ ਦੇ ਨਾਲ ਆਉਣ ਵਾਲੀ ਫਿਲਮ ਲਵ ਐਂਡ ਵਾਰ ਸ਼ਾਮਿਲ ਹੈ। ਵਿੱਕੀ ਦੀ ਪਿਛਲੀ ਫਿਲਮ ਸ਼ਾਵਾ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ, ਜਿਸ ਨੇ ਬਾਕਸ ਆਫਿਸ ਦੇ ਉੱਤੇ ਵਧੀਆ ਕੰਮ ਕੀਤਾ ਸੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਇੰਡਸਟਰੀ ਦੀ ਸਭ ਤੋਂ ਪਿਆਰੀ ਜੋੜੀ ਕਹੀ ਜਾਣ ਵਾਲੀ Vicky kaushal ਤੇ Katrina Kaif ਦੀ, ਜਿਨ੍ਹਾਂ ਦੇ ਘਰ ਖੁਸ਼ਖਬਰੀ ਆਈ ਹੈ। ਉਹਨਾਂ ਦੇ ਬੇਟੇ ਦਾ ਜਨਮ ਹੋਇਆ ਤੇ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਗਿਆ ਤੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਤੇ ਉੱਥੇ ਹੀ ਐਕਟਰੈਸ ਪਰਿਨੀਤੀ ਚੋਪੜਾ ਦੇ ਵੱਲੋਂ ਵੀ ਜੋ ਹੈ ਇਸ ਕਪਲ ਨੂੰ ਵਧਾਈ ਦਿੱਤੀ ਗਈ ਹੈ। ਦੱਸ ਦਈਏ ਕਿ Katrina Kaif, ਜਿਨ੍ਹਾਂ ਦੀ ਉਮਰ 42 ਇਅਰਸ ਹੈ, ਉਹ ਮਾਂ ਬਣ ਚੁੱਕੇ ਨੇ। ਸੋਸ਼ਲ ਮੀਡੀਆ ਉੱਤੇ ਫੈਨਸ ਨੂੰ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ ਤੇ ਫੈਨਸ ਲਗਾਤਾਰ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਵਿੱਕੀ ਅਤੇ ਕੈਟਰੀਨਾ ਨੇ 2021 ਦੇ ਵਿੱਚ ਵਿਆਹ ਕਰਵਾਇਆ ਸੀ ਤੇ ਉਹਨਾਂ ਨੇ ਇਸੇ ਸਾਲ 23 ਸਤੰਬਰ ਨੂੰ ਆਪਣੀ ਪ੍ਰੈਗਨੈਂਸੀ ਦੀ ਅਨਾਉਂਸਮੈਂਟ ਵੀ ਕੀਤੀ ਸੀ। ਇਸੇ ਖਬਰ ਤੋਂ ਬਾਅਦ ਇੱਕ ਦਿਲਚਸਪ ਪਹਿਲੂ ਵੀ ਸਾਹਮਣੇ ਆਇਆ। ਬੱਚੇ ਦੀ ਜਨਮ ਤਰੀਕ 7 ਨਵੰਬਰ ਹੈ ਤੇ ਇਸ ਦੇ ਨਾਲ ਹੀ ਇਸ ਕਪਲ ਦਾ ਇੱਕ ਖਾਸ ਨਿਊਮਰੋਲੋਜੀਕਲ ਕਨੈਕਸ਼ਨ ਵੀ ਆ। ਬੇਬੀ 7 ਤਰੀਕ ਨੂੰ ਪੈਦਾ ਹੋਇਆ। ਨਿਊਰੋਲੋਜੀ ਦੇ ਐਂਗਲ ਤੋਂ ਦੇਖਿਆ ਜਾਵੇ ਤਾਂ Vicky kaushal ਤੇ Katrina Kaif ਦੀ ਜਨਮ ਤਰੀਕ ਦਾ ਮੁਲਾਂਕ ਵੀ 7 ਹੀ ਬਣਦਾ ਹੈ। ਕੈਟਰੀਨਾ ਦਾ ਜਨਮ 16 ਜੁਲਾਈ ਨੂੰ ਹੋਇਆ ਸੀ, ਜਦਕਿ Vicky kaushal 16 ਮਈ ਨੂੰ ਪੈਦਾ ਹੋਏ ਸੀ। ਦੋਵਾਂ ਦਾ ਮੁਲਾਂਕ 7 ਹੈ। ਇਸ ਜੋੜੇ ਨਾਲ ਉਹਨਾਂ ਦੇ ਬੇਟੇ ਦਾ ਮੁਲਾਂਕ 7 ਹੋਣਾ ਕਾਫੀ ਇਤਫਾਕ ਹੈ ਜਾਂ ਯੋਜਨਾਬੱਧ ਹੈ, ਇਸ ਬਾਰੇ ਤਾਂ ਜੋੜਾ ਹੀ ਦੱਸ ਸਕਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਮੁਲਾਂਕ 7 ਦੀ, ਤਾਂ ਕਿਹਾ ਜਾਂਦਾ ਹੈ ਕਿ ਕਾਫੀ ਜ਼ਿਆਦਾ ਸ਼ਾਰਪ ਮਾਈਂਡਡ ਹੁੰਦੇ ਆ, ਹਾਰਡ ਵਰਕਰ ਹੁੰਦੇ ਆ ਤੇ ਇਹਨਾਂ ਨੂੰ ਸਕਸੈਸ ਵੀ ਮਿਲਦੀ ਆ। ਤਾਂ ਜਿਸ ਦਾ ਸਬੂਤ ਇਸ ਜੋੜੇ ਦਾ ਕਰੀਅਰ ਹੈ, ਜਿਸ ਨੇ ਹਰ ਕਿਸੇ ਨੂੰ ਦਿਖਾਇਆ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਾਰਡ ਵਰਕ ਵੀ ਕੀਤਾ ਤੇ ਇਹਨਾਂ ਨੂੰ ਸਕਸੈਸ ਮਿਲੀ ਹੈ। ਵਰਕ ਫਰੰਟ ਦੀ ਗੱਲ ਕਰੀਏ ਤਾਂ Katrina Kaif ਦੀ ਆਖਰੀ ਫਿਲਮ ਰਿਲੀਜ਼ ਮੈਰੀ ਕ੍ਰਿਸਮਸ ਸੀ। ਉੱਥੇ Vicky kaushal ਦੀਆਂ ਕਈ ਫਿਲਮਾਂ ਪਾਈਪਲਾਈਨ ਦੇ ਵਿੱਚ ਨੇ, ਜਿਨ੍ਹਾਂ ਵਿੱਚ ਆਲਿਆ ਭੱਟ ਅਤੇ ਰਣਵੀਰ ਕਪੂਰ ਦੇ ਨਾਲ ਆਉਣ ਵਾਲੀ ਫਿਲਮ ਲਵ ਐਂਡ ਵਾਰ ਸ਼ਾਮਿਲ ਹੈ। ਵਿੱਕੀ ਦੀ ਪਿਛਲੀ ਫਿਲਮ ਸ਼ਾਵਾ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ, ਜਿਸ ਨੇ ਬਾਕਸ ਆਫਿਸ ਦੇ ਉੱਤੇ ਵਧੀਆ ਕੰਮ ਕੀਤਾ ਸੀ।